ਥਾਣਾ ਡੀ ਡਿਵੀਜ਼ਨ ਅੰਮ੍ਰਿਤਸਰ ਦੀ ਜੇਰ ਨਿਗਰਾਨੀ ਵਿੱਚ ਏਐਸਆਈ ਦਵਿੰਦਰਜੀਤ ਸਿੰਘ ਸਮੇਤ ਸਾਥੀ ਕਰਮਚਾਰੀਆਂ ਨੇ ਦੌਰਾਨੇ ਨਾਕਾਬੰਦੀ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ ਇੱਕ ਸੌ ਤੇਰਾਂ ਗ੍ਰਾਮ ਹੈਰੋਇਨ ਬਰਾਮਦ ਕਰਕੇ ਮਾਮਲਾ ਦਰਜ ਰਜਿਸਟਰ ਕੀਤਾ। ਇਸ ਦੇ ਖਿਲਾਫ ਪਹਿਲਾਂ ਹੀ ਐਨਡੀਪੀਐਸ ਐਕਟ ਦੇ ਦੋ ਮੁਕੱਦਮੇ ਦਰਜ ਹਨ। ਫੜੇ ਗਏ ਨਸ਼ਾ ਤਸਕਰ ਬਾਰੇ ਰਵਿੰਦਰਪਾਲ ਸਿੰਘ ਸੰਧੂ, ਡੀਸੀਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ ਔਰ ਅੰਮ੍ਰਿਤਸਰ ਅੰਮ੍ਰਿਤਸਰ ਕਮਿਸ਼ਨਰੇਟ ਵਿੱਚ ਖਾਸ ਤੌਰ ਤੇ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਕਮਿਸ਼ਨਰ ਸਾਹਿਬ ਵੱਲੋਂ ਸਖਤ ਦਿਸ਼ਾ ਨਿਰਦੇਸ਼ ਦਿੱਤੇ ਹੋਏ ਨੇ। ਔਰ ਇਹਦੀ ਲੜੀ ਵਿੱਚ ਐਸਐਚਓ ਡੀ ਡਿਵੀਜ਼ਨ ਰਕੇਸ਼ ਕੁਮਾਰ, ਇਹਨਾਂ ਨੇ ਇੱਕ ਦੋਸ਼ੀ ਸਰਜੀਤ ਸਿੰਘ ਸਰਜੀਤ ਸਿੰਘ ਬਲਸ ਚੰਦਰ ਦਾ ਹੈਗਾ, ਉਹਨੂੰ ਫੜਨ 'ਚ ਕਾਮਯਾਬੀ ਹਾਸਲ ਕੀਤੀ ਹੈ ਔਰ ਇੱਕ ਕਿਲੋ ਬਾਰਾਂ ਗ੍ਰਾਮ ਹੈਰੋਇਨ ਤੋਂ ਬਰਾਮਦ ਹੋਈ ਹੈ ਔਰ ਜਿਸ ਸੰਬੰਧ 'ਚ ਅ, ਬਾਰਾਂ ਨੰਬਰ ਮੁਕੱਦਮਾ ਦਸ ਤਿੰਨ ਪੱਚੀ ਨੂੰ ਦਰਜ ਕੀਤਾ ਸੀ। ਔਰ ਇਹ ਜਿਹੜਾ ਅ, ਦੋਸ਼ੀ ਹੈਗਾ, ਪੰਜਾਬ ਰੋਡਵੇ ਵਰਕਸ਼ਾਪ ਜੋ ਲੱਕੜ ਮੰਡੀ ਦੇ ਨਜ਼ਦੀਕ ਏਰੀਏ 'ਚ ਫੜਿਆ ਗਿਆ ਸੀਗਾ। ਔਰ ਇਹ ਜਿਹੜੀ ਕਾਮਯਾਬੀ ਹੋਈ ਹੈ ਔਰ ਅ, ਬੜੀ ਐਸ ਏਡੀਸੀਪੀ ਵਿਸ਼ਾਲਜੀਤ ਜਿਹੜੇ ਹੈਗੇ ਨੇ, ਉਹਨਾਂ ਦੀ ਨਿਗਰਾਨੀ 'ਚ ਹੋਈ ਹੈ ਔਰ ਬੜਾ ਸ਼ਲਾਘਾਯੋਗ ਕੰਮ ਕੀਤਾ ਹੈਗਾ। ਬਾਕੀ ਇਹ ਜਿਹੜੀ ਮੁਹਿੰਮ ਹੈਗੀ ਹੈ ਨਸ਼ਿਆਂ ਦੇ ਖਿਲਾਫ, ਮਾਨਯੋਗ ਕਮਿਸ਼ਨਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ ਜਿਹੜੇ ਜਿਹੜੇ ਦਿਸ਼ਾ ਨਿਰਦੇਸ਼ਾਂ ਚੱਲ ਰਹੀ ਹੈ, ਉਹ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ।